ਸਿਮਰਨ, ਦੀਵਾਲੀ ਦੀ ਡੈਕੋਰੇਸ਼ਨ ਦਾ ਸਾਰਾ ਸਮਾਨ ਆ ਗਿਆ ਵਾ।
ਹਾਂਜੀ ਵੀਰੇ।
ਦੇਖ, ਸੋਹਣਾ ਵਾ ਨਾ?
ਹਾਂਜੀ ਵੀਰੇ, ਤੁਸੀਂ ਹਰ ਵਾਰੀ ਸਮਾਨ ਵਧੀਆ ਹੀ ਲੈ ਕੇ ਆਉਂਦੇ ਹੁੰਦੇ ਹੋ।
ਸਿਮਰਨ, ਹੈਪੀ ਸਟੋਰ ਤੇ ਹਮੇਸ਼ਾ ਗਾਹਕ ਹੈਪੀ ਜਾਣਾ ਚਾਹੀਦਾ। ਸਮਾਨ ਤਾਂ ਆਪਾਂ ਵਧੀਆ ਹੀ ਲਿਆਵਾਂਗੇ ਨਾ।
ਹਾਂਜੀ, ਲੋ ਵੀਰ ਜੀ ਵੀ ਆ ਗਏ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬੱਚਿਓ, ਕਿੱਦਾਂ ਫਿਰ, ਠੀਕ ਹੋ?
ਹਾਂਜੀ ਵੀਰੇ।
ਹੋ ਗਈ ਸੈਟਿੰਗ ਸਾਰੀ?
ਹਾਂਜੀ।
ਮੇਰੀ ਗੱਲ ਸੁਣ ਲਓ, ਅੱਜ ਕੀ ਜਿਹੜੀ ਦੀਵਾਲੀ ਆ ਨਾ, ਸਾਰਿਆਂ ਦੀ ਵਧੀਆ ਹੋਣੀ ਚਾਹੀਦੀ ਹੈ, ਠੀਕ ਹੈ?
ਠੀਕ ਹੈ।
ਜਿੰਨਾ ਸਮਾਨ ਲੱਗਿਆ ਆਪਾਂ ਸਾਰਾ ਵੇਚ ਦੇਣਾ। ਜੇ ਕਿਤੇ ਡਿਸਕਾਊਂਟ ਦੇਣਾ ਪਿਆ, ਡਿਸਕਾਊਂਟ ਵੀ ਦੇ ਦੀ। ਕੋਈ ਵੀ ਕਸਟਮਰ ਨਾਰਾਜ਼ ਹੋ ਕੇ ਨਹੀਂ ਜਾਣਾ ਚਾਹੀਦਾ।
ਠੀਕ।
ਠੀਕ ਹੈ ਨਾ? ਹੈਪੀ ਸਟੋਰ ਤੇ ਸਾਰੇ ਕਸਟਮਰ ਹੈਪੀ ਹੋ ਕੇ ਜਾਣਗੇ।
ਵੀਰੇ, ਆਹ ਗਿਫਟ ਕਿਹਦੇ ਨੇ?
ਇਹਨਾਂ ਨੂੰ ਨਾ ਐਂ ਕਰ, ਇਹ ਘਰੇ ਰੱਖ ਆ, ਇਹ ਆਪਣੇ ਰਿਸ਼ਤੇਦਾਰਾਂ ਵਾਸਤੇ ਲਿਆਂਦੇ ਆਪਾਂ।
ਮੈਨੂੰ ਐ ਲੱਗ ਰਿਹਾ ਵੀ ਆਹ ਗਿਫਟ ਚਾਚਾ ਜੀ ਦਾ ਵਾ ਤੇ ਆਹ ਗਿਫਟ ਭੂਆ ਜੀ ਦਾ ਵਾ।
ਗੱਲ ਸੁਣ ਲੈ ਮੇਰੀ, ਬਾਹਲੀਆਂ ਗੱਲਾਂ ਨਾ ਮਾਰ, ਘਰੇ ਰੱਖ ਕੇ ਆ ਤੇ ਸਿਮਰਨ ਨੂੰ ਕਹਿ ਤਿਆਰੀਆਂ ਕਰ ਲਓ, ਸਾਰਿਆਂ ਨੇ ਘਰੇ ਆਣਾ ਅੱਜ ਰਿਸ਼ਤੇਦਾਰਾਂ ਨੇ।
ਪਰ ਵੀਰੇ, ਦੀਵਾਲੀ ਤੇ ਤਾਂ ਆਪਾਂ ਉਹਨਾਂ ਦੇ ਘਰੇ ਜਾਂਦੇ ਹੁੰਨੇ ਆ।
ਇਸ ਵਾਰੀ ਆਪਾਂ ਕਿਤੇ ਨਹੀਂ ਜਾਣਾ, ਉਹਨਾਂ ਨੇ ਆਪਣੇ ਘਰੇ ਆਣਾ, ਠੀਕ ਹੈ? ਆਪਾਂ ਘਰੇ ਬਿਠਾ ਕੇ ਸਾਰਿਆਂ ਨੂੰ ਗਿਫਟ ਦੇਣੇ ਆ।
ਠੀਕ ਆ।
ਸਮਝ ਗਿਆ? ਮੈਂ ਇਨਵੀਟੇਸ਼ਨ ਦੇਤਾ ਹੋਇਆ ਤੇ ਤੂੰ ਜਾ ਕੇ ਆ ਘਰੇ ਰੱਖ ਕੇ ਆ ਤੇ ਸਿਮਰਨ ਨੂੰ ਕਹਿ ਦੇ ਚਾਹ ਪਾਣੀ ਦਾ ਇੰਤਜ਼ਾਮ ਕਰੇ।
ਠੀਕ ਆ ਜੀ।
ਠੀਕ ਹੈ?
ਠੀਕ ਆ।
ਦੀ ਦੱਸ ਤਾਂ ਦੋ ਕੌਣ ਆ ਰਿਹਾ, ਚਾਹ ਵੀ ਬਣਾਤੀ ਹੁਣ ਤਾਂ ਮੈਂ।
ਸਿਮਰਨ, ਅੱਜ ਨਾ ਭੂਆ ਜੀ ਤੇ ਚਾਚਾ ਜੀ ਹੁਣੇ ਆ ਰਹੇ ਆ। ਵੀਰਾ ਨਾ ਉਹਨਾਂ ਵਾਸਤੇ ਆ ਗਿਫਟ ਲੈ ਕੇ ਆਇਆ ਵਾ ਤੇ ਮੈਂ ਵੀ ਆਪਣੇ ਵੱਲੋਂ ਆ ਲੈ ਕੇ ਆਇਆ ਉਹਨਾਂ ਵਾਸਤੇ।
ਠੀਕ ਆ ਜੀ।
ਮੇਰੀ ਗੱਲ ਸੁਣ, ਬੜੇ ਦਿਨਾਂ ਬਾਅਦ ਸਾਰੇ ਰਿਸ਼ਤੇਦਾਰ ਇਕੱਠੇ ਹੋ ਰਹੇ ਆ। ਚਾਹ ਦਾ ਪ੍ਰਬੰਧ ਤਾਂ ਹੋ ਗਿਆ ਵਾ, ਤੂੰ ਐਂ ਕਰ, ਵਧੀਆ ਜੀ ਸਬਜ਼ੀ ਬਣਾ ਲਾ, ਅੱਜ ਸਾਰੇ ਮਿਲ ਕੇ ਰੋਟੀ ਖਾਵਾਂਗੇ।
ਠੀਕ ਆ ਜੀ, ਪਰ ਆ ਕਦੋਂ ਕੁ ਰਹੇ ਨੇ ਉਹ?
ਆ ਰਹੇ ਆ ਬਸ ਥੋੜੀ ਦੇਰ ਚ। ਨਾਲੇ ਮੈਨੂੰ ਵੀਰੇ ਦਾ ਫੋਨ ਆ ਗਿਆ, ਵੀਰਾ ਉਹਨਾਂ ਤੋਂ ਪਹਿਲੇ ਆ ਰਿਹਾ ਵਾ।
ਚਲੋ ਠੀਕ ਆ, ਮੈਂ ਨਾ ਫਟਾਫਟ ਫਿਰ ਬਣਾ ਲੈਂਦੀ ਹਾਂ।
ਹਾਂਜੀ, ਨਾਲੇ ਯਾਦ ਨਾਲ ਨਾ ਸਲਾਦ ਵੀ ਕੱਟ ਲਈ।
ਠੀਕ ਹੈ।
ਬਸ ਵੀਰੇ, ਅੱਜ ਮੈਂ ਨਾ ਘਰੇ ਆ ਗਿਆ ਸੀਗਾ, ਉਹ ਤਿਆਰੀਆਂ ਕਰਦੇ ਹੋਏ ਰਿਸ਼ਤੇਦਾਰ ਆ ਰਹੇ ਆ। ਚਲੋ ਠੀਕ ਆ, ਓਕੇ।
ਹਾਂ ਬਈ, ਤਿਆਰੀਆਂ ਨੇ ਪੂਰੀਆਂ?
ਹਾਂਜੀ ਵੀਰੇ, ਚਾਚਾ ਜੀ ਦੀ ਸਪੈਸ਼ਲ ਚਾਹ ਤਿਆਰ ਕਰਾ ਲਈ ਆ ਲਾਚੀਆਂ ਪਵਾ ਕੇ, ਤੇ ਸਿਮਰਨ ਨੂੰ ਰੋਟੀ ਦਾ ਵੀ ਮੈਂ ਕਹਿਤਾ ਵਾ। ਪਰ ਵੀਰੇ, ਮੈਨੂੰ ਇੱਕ ਗੱਲ ਨਹੀਂ ਸਮਝ ਲੱਗ ਰਹੀ ਕਿ ਤਿਆਰੀਆਂ ਤਾਂ ਆਪਾਂ ਸਾਰੀਆਂ ਕਰ ਲਈਆਂ ਨੇ, ਹੁਣ ਤਾਂ 9 ਵੱਜ ਗਏ ਆ, ਤੁਸੀਂ ਦੁਕਾਨ ਵੀ ਵਧਾਤੀ, ਆਇਆ ਕਿਉਂ ਨਹੀਂ ਹਾਲੇ ਤੱਕ ਕੋਈ?
ਓਏ ਆ ਜਾਂਦੇ ਆ, ਕਿਉਂ ਟੈਨਸ਼ਨ ਲੈਣਾ?
ਪਰ ਵੀਰੇ, ਕਿੰਨਾ ਵਧੀਆ ਹੋਊਗਾ ਨਾ, ਅੱਜ ਸਾਰੇ ਰਿਸ਼ਤੇਦਾਰ ਇਕੱਠੇ ਬੈਠ ਕੇ ਆਪਾਂ ਖਾਵਾਂ ਪੀਵਾਂਗੇ।
ਉਹ ਲੈ ਆ ਗਏ ਆ।
ਆਜੋ ਕੁੜੀਓ, ਲੰਘ ਆਓ। ਸਿਮਰਨ, ਇੱਥੇ ਬੈਠ ਪੁੱਤ। ਨੇਹਾ, ਆ ਜਾ।
ਉਹ ਨਹੀਂ ਕੁੜੀਓ, ਦੁਕਾਨ ਵਧਾਤੀ ਆ, ਹੁਣ ਤੁਸੀਂ ਕੀ ਕਰਨ ਆਏ ਉੱਥੇ? ਘਰੇ ਜਾਂਦੇ।
ਵੀਰੇ, ਵੀਰੇ ਨੇ ਬੁਲਾਇਆ ਸੀ ਸਾਨੂੰ ਤਾਂ।
ਵੀਰੇ, ਕੰਮ ਸਾਰਾ ਹੋਇਆ ਪਿਆ ਵਾ, ਝਾੜੂ ਪੋਚਾ ਵੀ ਹੋਇਆ ਪਿਆ, ਸਿਮਰਨ ਨੇ ਰੋਟੀ ਵੀ ਤਿਆਰ ਕਰ ਲਈ ਆ, ਹੁਣ ਇਹਨਾਂ ਦਾ ਕੀ ਕੰਮ ਆ?
ਉਹ ਬਹਿ ਜਾ, ਕਾਹਨੂੰ ਤੱਤਾ ਹੋਈ ਜਾਂਦਾ? ਮੈਂ ਬੁਲਾਇਆ ਉਹਨਾਂ ਨੂੰ।
ਵੀਰੇ, ਤੁਹਾਨੂੰ ਪਤਾ ਤਾਂ ਹੈਗਾ ਰਿਸ਼ਤੇਦਾਰ ਆਉਣ ਵਾਲੇ ਨੇ, ਉਹ ਕੀ ਸੋਚਣਗੇ?
ਬੈਠੋ ਕੁੜੀਓ ਤੁਸੀਂ। ਕਿਹਨੇ ਆਣਾ ਮੈਨੂੰ ਦੱਸ?
ਵੀਰੇ, ਭੂਆ ਜੀ ਤੇ ਚਾਚਾ ਜੀ ਹੁਣੇ ਆ ਰਹੇ ਨੇ।
ਕਿਹਨੇ ਕਿਹਾ ਤੈਨੂੰ?
ਵੀਰੇ, ਤੁਸੀਂ ਕਿਹਾ ਸੀ ਨਾ ਕਿ ਰਿਸ਼ਤੇਦਾਰ ਆ ਰਹੇ ਨੇ।
ਮੈਂ ਤੈਨੂੰ ਇਹ ਕਿਹਾ ਸੀ ਕਿ ਰਿਸ਼ਤੇਦਾਰ ਆ ਰਿਹਾ। ਤੈਨੂੰ ਮੈਂ ਇਹ ਤਾਂ ਨਹੀਂ ਕਿਹਾ ਕੋਈ ਚਾਚਾ ਆ ਰਿਹਾ ਜਾਂ ਭੂਆ ਆ ਰਹੀ ਹੈ। ਹੈਂ? ਲੈ ਸਿਮਰਨ, ਤੈਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਠੀਕ ਹੈ? ਇਹ ਸਾਡੇ ਵੱਲੋਂ ਛੋਟਾ ਜਿਹਾ ਗਿਫਟ ਹੈ, ਹਰ ਸਾਲ ਦੀ ਤਰ੍ਹਾਂ।
Thank you ਵੀਰੇ।
ਆ ਲੈ ਨੇਹਾ, ਆ ਤੇਰਾ ਗਿਫਟ ਹੈ।
Thank you ਵੀਰੇ।
ਵੀਰੇ, ਆਹ ਕੀ ਕਰੀ ਜਾਂਦੇ ਹੋ? ਇਹ ਤਾਂ ਆਪਾਂ ਰਿਸ਼ਤੇਦਾਰਾਂ ਨੂੰ ਦੇਣਾ ਵਾ, ਤੁਸੀਂ ਇਹਨਾਂ ਨੂੰ ਦੇਈ ਜਾਂਦੇ ਹੋ।
ਬਾਵੇ, ਤੇਰੀ ਇੰਨੀ ਉਮਰ ਹੋ ਗਈ, ਤੈਨੂੰ ਇੰਨਾ ਨਹੀਂ ਪਤਾ ਲੱਗਿਆ ਕਿ ਆਪਣਾ ਅਸਲੀ ਰਿਸ਼ਤੇਦਾਰ ਕੌਣ ਹੈ?
ਵੀਰੇ, ਅਸਲੀ ਰਿਸ਼ਤੇਦਾਰ ਤਾਂ ਉਹੀ ਨੇ ਨਾ ਜਿਹੜੇ ਆਪਣੇ ਸਕੇ ਨੇ।
ਕਾਹਦੇ ਸਕੇ ਨੇ ਯਾਰ? ਕੀ ਦਿੱਤਾ ਉਹਨਾਂ ਨੇ ਆਪਾਂ ਨੂੰ ਅੱਜ ਤੱਕ? ਹੈਂ? ਜੇ ਤੇਰੇ ਘਰੇ ਰਾਸ਼ਨ ਮੁੱਕਿਆ, ਆ ਕੇ ਪਾਇਆ ਕਿਸੇ ਨੇ? ਆਪਾਂ ਗਰੀਬੀ ਦੇਖੀ ਆ, ਆਪਾਂ ਧੱਕੇ ਖਾਂਦੇ ਰਹੇ ਆ, ਕਿਸੇ ਨੇ ਹੱਥ ਪੱਲਾ ਫੜਿਆ ਆਪਣਾ? ਰਿਸ਼ਤੇਦਾਰ ਉਹ ਹੁੰਦਾ ਜਿਹੜਾ ਆਪਣੇ ਦੁੱਖ ਦੇ ਵਿੱਚ ਵੀ ਖੜੇ ਤੇ ਸੁੱਖ ਦੇ ਵਿੱਚ ਵੀ। ਉਹ ਸਿਰਫ ਆਪਣੇ ਸੁੱਖ ਦੇ ਰਿਸ਼ਤੇਦਾਰ ਨੇ। ਤੂੰ ਹੁਣੇ ਜੇ ਤੈਨੂੰ ਕੋਈ ਐਮਰਜੈਂਸੀ ਪੈ ਜੇ, ਤੂੰ ਫੋਨ ਕਰ, ਜੇ ਤੇਰਾ ਇੱਕ ਵੀ ਬੰਦਾ ਕੰਮ ਆ ਜੇ।
ਭਾਜੀ, ਤੁਹਾਡਾ ਭੁਲੇਖਾ ਵਾ, ਇੱਕ ਫੋਨ ਕਰੂੰਗਾ, ਜੋ ਕਹੂੰਗਾ ਹਾਜ਼ਰ ਹੋ ਜਾਣਾ ਵਾ।
ਜੇ ਆ ਤੇਰੀ ਗੱਲ ਸੱਚ ਹੋਈ ਨਾ, ਜੋ ਕਹੇਂਗਾ ਦਿੱਤਾ, ਸਾਰੀ ਉਮਰ ਤੇਰੀ ਗੁਲਾਮੀ ਕਰੂੰਗਾ ਮੈਂ।
ਭਾਜੀ ਦੇਖੋ।
ਹੈਲੋ।
ਹੈਲੋ ਚਾਚਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਵੇ ਪੁੱਤ, ਕੀ ਹਾਲ ਆ ਤੇਰਾ?
ਵਧੀਆ ਚਾਚਾ ਜੀ, ਤੁਸੀਂ ਸੁਣਾਓ?
ਬਸ ਵਧੀਆ।
ਚਾਚਾ ਜੀ, ਮੇਰਾ ਇੱਕ ਕੰਮ ਸੀਗਾ ਛੋਟਾ ਜਿਹਾ ਤੁਹਾਡੇ ਨਾਲ।
ਹਾਂ ਪੁੱਤ, ਤੇਰੇ ਲਈ ਤਾਂ ਜਾਨ ਵੀ ਹਾਜ਼ਰ ਆ, ਹੁਕਮ ਕਰ।
ਚਾਚਾ ਜੀ, 10,000 ਰੁਪਇਆ ਚਾਹੀਦਾ ਸੀਗਾ, ਐਮਰਜੈਂਸੀ ਪੈ ਗਈ ਆ।
ਹੈਲੋ।
ਹਾਂ ਬਾਬੀ, ਆਵਾਜ਼ ਨਹੀਂ ਆਉਂਦੀ ਸੀ, ਕੀ ਕਹਿੰਦਾ ਸੀਗਾ?
ਚਾਚਾ ਜੀ, 10,000 ਰੁਪਏ ਚਾਹੀਦਾ ਸੀ, ਐਮਰਜੈਂਸੀ ਸੀਗੀ।
ਬਾਵੇ ਦੇਖ, ਗੱਲ 10,000 ਦੀ ਨਹੀਂ ਹੈਗੀ। ਜੇ ਤੂੰ ਮੈਨੂੰ ਸਵੇਰੇ ਫੋਨ ਕਰਦਾ ਤਾਂ ਮੈਂ ਅੱਜ ਹੀ ਲੇਬਰ ਨੂੰ ਪੈਸੇ ਦਿੱਤੇ ਆ, ਤੇ ਹੁਣ ਤਾਂ ਮੇਰੇ ਕੋਲ ਹੈ ਨਹੀਂ ਗੇ। ਜਾਂ ਹੁਣ ਤਾਂ ਅੱਗੇ ਤੈਨੂੰ ਵੀ ਪਤਾ, 3-4 ਦਿਨ ਤਿਉਹਾਰ ਦੇ ਆ ਗਏ, ਉਸ ਤੋਂ ਬਾਅਦ ਹੀ ਹੋ ਸਕਦਾ ਕੰਮ।
ਚਲੋ ਠੀਕ ਹੈ ਚਾਚਾ ਜੀ,
ਹੈਲੋ। ਓਕੇ।
ਓਕੇ।
ਕੀ ਕਹਿੰਦਾ ਚਾਚਾ?
ਉਹ ਭਾਜੀ, ਉਹਨਾਂ ਨੇ ਸਵੇਰੇ ਹੀ ਪੇਮੈਂਟ ਦਿੱਤੀ ਆ, ਤਾਂ ਕਹਿ ਰਹੇ ਆ ਵੀ ਹੈ ਨਹੀਂ ਗੇ।
ਹਾਂ, ਸਹੀ ਹੈ, ਸਹੀ। ਦੇਖ ਲਾ, ਭੂਆ ਨੂੰ ਵੀ ਕਰਕੇ ਦੇਖ ਲਾ।
ਲਓ ਭਾਜੀ, ਭੂਆ ਜੀ ਨਹੀਂ ਨਾ ਕਰਦੇ ਕਦੇ ਵੀ।
ਹੂੰ ਹੂੰ
ਹੈਲੋ, ਹਾਂਜੀ ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤਰ, ਕਿਵੇਂ ਆ?
ਵਧੀਆ ਭੂਆ ਜੀ, ਤੁਸੀਂ ਸੁਣਾਓ?
ਬਸ ਮੈਂ ਵਧੀਆ, ਤੂੰ ਅੱਜ ਕਿਵੇਂ ਯਾਦ ਕਰ ਲਿਆ?
ਭੂਆ ਜੀ, ਐਮਰਜੈਂਸੀ ਸੀਗੀ, 10,000 ਰੁਪਇਆ ਦੇ ਦੋਗੇ?
10,000 ਰੁਪਈਆ? ਪੁੱਤ, ਮੇਰੇ ਕੋਲ 10,000 ਰੁਪਈਆ ਕਿੱਥੇ? ਜੇ 500-700 ਦੀ ਲੋੜ ਹੈਗੀ ਆ ਤਾਂ ਲੈ ਜਾ। ਆ ਮੇਰੀ ਚੁੰਨੀ ਦੇ ਪੱਲੇ ਨਾਲ ਹੀ ਬੰਨੇ ਆ, ਆ ਜਾ ਲੈ ਜਾ ਜੇ ਚਾਹੀਦੇ ਆ ਤਾਂ।
ਨਹੀਂ ਨਹੀਂ ਭੂਆ ਜੀ, ਚਲੋ ਠੀਕ ਆ, ਕੋਈ ਗੱਲ ਨਹੀਂ।
ਲੈ ਦੱਸ ਪੁੱਤ, ਲੈ ਜਾ ਜੇ, ਮੈਂ ਤਾਂ ਤੈਨੂੰ ਮਨਾ ਥੋੜੀ ਕੀਤਾ ਵਾ। ਜਾਂ 2-4 ਦਿਨ ਰੁਕ ਜਾ।
ਮਿਲ ਗਿਆ। ਹਜੇ ਤਾਂ ਲੱਖਾਂ ਨਹੀਂ ਮੰਗੇ, ਹਜੇ ਤਾਂ 10,000 ਮੰਗਿਆ, ਉਹ ਵੀ ਪਰਖਣ ਵਾਸਤੇ। ਜੇ ਕਿਤੇ ਤੈਨੂੰ ਸੱਚੀ ਲੋੜ ਪੈ ਜੇ, ਕਿਹੜਾ ਰਿਸ਼ਤੇਦਾਰ ਕੰਮ ਆਊਗਾ ਤੇਰੇ? ਕਾਕਾ, ਸਮਝ ਸਕਦਾ ਕਿ ਬੰਦੇ ਕੋਲ ਕਈ ਵਾਰੀ ਪੈਸੇ ਨਹੀਂ ਹੁੰਦੇ। ਮੈਂ ਹੁਣ ਦਾ ਜਾਣਦਾ ਯਾਰ, ਸਾਨੂੰ ਤਾਂ ਬਚਪਨ 'ਚ ਹੀ ਪਤਾ ਲੱਗ ਗਿਆ ਸੀ ਕਿ ਰਿਸ਼ਤੇਦਾਰੀ ਉਹਦੇ ਨਾਲ ਨਿਭਾਓ ਜਿਹੜਾ ਤੁਹਾਡੇ ਦੁੱਖ 'ਚ ਖੜਦਾ ਹੈ। ਲੋੜ ਪੈਣ ਤੇ ਹਰ ਬੰਦੇ ਨੂੰ ਪਰਖ ਲੈਣਾ ਚਾਹੀਦਾ। ਅਸਲੀ ਰਿਸ਼ਤੇਦਾਰ ਪਤਾ ਕੌਣ ਆ? ਇਹ ਦੱਸ ਕਿਵੇਂ?
ਕਿਵੇਂ
ਜਦੋਂ ਲੋੜ ਹੁੰਦੀ ਹੈ ਆਪਣੇ ਨਾਲ ਹੁੰਦੇ ਕਿ ਨਹੀਂ ਹੁੰਦੇ?
ਹਾਂਜੀ ਭਾਜੀ।
ਦੁਕਾਨ ਤੇ ਭਾਵੇਂ 3 ਘੰਟੇ ਲੇਟ ਹੋ ਜਾਈਏ, ਕਦੇ ਮੱਥੇ ਤੇ ਤਿਊੜੀ ਪਾਈ ਉਹਨਾਂ ਨੇ? ਹੂੰ ਕੋਈ ਗੱਲਬਾਤ ਹੋ ਜੇ, ਘਰੇ ਲੋੜ ਹੋਵੇ, ਸਭ ਤੋਂ ਪਹਿਲਾਂ ਕੌਣ ਆਂਦਾ?
ਨਹੀਂ।
ਇਹ ਆਂਦੇ ਆ। ਘਰੇ ਮੰਮੀ ਡੈਡੀ ਨੂੰ ਲੋੜ ਹੁੰਦੀ ਆ, ਕੌਣ ਆਂਦਾ? ਇਹ ਆਂਦੇ ਆ। ਦੁਕਾਨ ਦੇ ਵਿੱਚ ਕੋਈ ਲੜਾਈ ਚੜਾਈ ਹੋ ਜੇ, ਸਭ ਕੁਝ ਹੋ ਜੇ, ਕੌਣ ਨਾਲ ਖੜਦਾ? ਇਹ ਖੜਦੇ ਆ। ਇਹਨਾਂ ਦਾ ਦੇਣਾ ਕਿੱਥੋਂ ਦੇ ਦਾਂਗੇ ਆਪਾਂ? ਆਹ ਤਾਂ ਮਾਮੂਲੀ ਜਿਹਾ ਗਿਫਟ ਹੈ, ਮੈਨੂੰ ਕੁਝ ਹੋਰ ਵੀ ਦੇਣਾ ਪਵੇ ਮੈਂ ਇਹਨਾਂ ਦੇ ਨਾਮ ਤੇ ਲਾ ਦਾਂ।
ਦੁਨੀਆ ਦੇ ਵਿੱਚ ਅਸਲੀ ਰਿਸ਼ਤੇਦਾਰ ਉਹ ਹੁੰਦਾ ਜਿਹੜਾ ਤੁਹਾਡੇ ਦੁੱਖ ਵੇਲੇ ਖੜ੍ਹ ਜਾਵੇ, ਨਾ ਕਿ ਜੇ ਤੁਹਾਡੇ ਚੰਗੇ ਦਿਨ ਚੱਲਦੇ ਆ। ਭੰਗੜੇ ਪਾਉਣ ਵਾਲੇ ਤਾਂ ਬਥੇਰੇ ਆ ਜਾਂਦੇ ਨੇ ਵਿਆਹਾਂ 'ਤੇ, ਕੋਈ ਹੋਰ ਸੈਲੀਬ੍ਰੇਸ਼ਨ ਆਉਣ, ਉੱਥੇ ਤਾਂ ਜਿੰਨੇ ਇੱਕ ਨੂੰ ਬੁਲਾ ਚਾਰ ਆਉਣਗੇ। ਕਾਕਾ, ਜੇ ਕੋਈ ਤੇਰੇ ਦੁੱਖ 'ਚ ਖੜ੍ਹਨਾ ਹੈ ਨਾ, ਇੱਕ ਅੱਧਾ ਬੰਦਾ ਚੁਣਵਾਂ ਹੀ ਹੋਊਗਾ। ਅੱਜ ਕੱਲ੍ਹ ਰਿਸ਼ਤੇਦਾਰੀਆਂ ਕਿੱਥੇ ਰਹਿ ਗਈਆਂ ਯਾਰ, ਖੂਨ ਬਣ ਗਿਆ ਪਾਣੀ। ਇਸ ਕਰਕੇ ਹਜੇ ਵੀ ਸਮਾਂ ਹੈ ਕਿ ਨਿਭਾਓ ਉਹਦੇ ਨਾਲ ਜਿਹੜਾ ਤੁਹਾਡੇ ਨਾਲ ਸਾਰੀ ਉਮਰ ਖੜੂਗਾ। ਖਾਨੇ ਪੈ ਗਈ ਗੱਲ ਕਿ ਨਹੀਂ?
ਹਾਂਜੀ ਵੀਰੇ।
ਹੁਣ ਮੈਨੂੰ ਦੱਸ, ਮੈਂ ਸਹੀ ਫੈਸਲਾ ਕੀਤਾ ਕਿ ਗਲਤ?
ਸਹੀ ਫੈਸਲਾ ਕੀਤਾ ਬਿਲਕੁਲ।
ਅਸਲੀ ਰਿਸ਼ਤੇਦਾਰ ਕੌਣ ਆ, ਉਹ ਕਿ ਇਹ?
ਇਹੀ ਨੇ ਭਾਜੀ।
ਇਹਨਾਂ ਦੇ ਖਾਤੇ 'ਚ ਜੇ 2-2 ਹਜ਼ਾਰ ਵੀ ਹੋਊਗਾ ਨਾ, ਤੂੰ ਮੰਗ, ਤੈਨੂੰ ਹੁਣੇ ਹਾਜ਼ਰ ਕਰਨਗੇ ਉਹ। ਜਾਨ ਵਾਰਦੇ ਨੇ ਆਪਣੇ ਤੋਂ ਉਹ। ਮੇਰੇ ਲਈ ਤਾਂ ਜ਼ਿੰਦਗੀ ਦਾ ਇੱਕੋ ਹੀ ਅਸੂਲ ਆ ਹੁਣ, ਜਿਹੜਾ ਆਪਣੇ ਨਾਲ ਮਾੜੇ ਟਾਈਮ ਖੜੂਗਾ ਨਾ, ਉਹਦੇ ਨਾਲ ਨਿਭਾਵਾਂਗੇ, ਸਮਝੇ? ਨਾਲੇ ਇਹਨਾਂ ਦੀਆਂ ਦੁਆਵਾਂ ਲੈ ਕੇ ਨਾ ਕਦੇ ਸ਼ਾਇਦ ਮਾੜਾ ਟਾਈਮ ਆਵੇ ਵੀ ਨਾ। ਜ਼ਿੰਦਗੀ 'ਚ ਯਾਦ ਰੱਖੀ, ਜਿਹੜਾ ਤੁਹਾਨੂੰ ਦੁਆਵਾਂ 'ਚ ਸਹੀ ਮੰਗਦਾ ਹੈ ਨਾ, ਉਹੀ ਤੁਹਾਡੇ ਜੀਵਨ ਦਾ ਸਾਥੀ ਹੈ, ਨਹੀਂ ਤਾਂ ਸਾਰੀ ਦੁਨੀਆ ਬੇਕਾਰ ਆ ਫਿਰ। ਕੁੜੀਓ, ਮਾਫ ਕਰਿਓ, ਮੈਂ ਤੁਹਾਨੂੰ ਬੁਲਾ ਕੇ ਆਹ ਗੱਲਾਂ ਸੁਣਾਈਆਂ, ਪਰ ਇਹ ਸਿਰਫ ਇਹਨੂੰ ਸਮਝਾਉਣਾ ਸੀ। ਇਹ ਤੁਹਾਡਾ ਗਿਫਟ ਹੈ, ਠੀਕ ਹੈ? ਨਾਲੇ ਜਿੱਦਣ ਪਰਸੋਂ ਦੀਵਾਲੀ ਆ ਨਾ, ਮੈਂ ਤੁਹਾਨੂੰ ਨਾਲ ਮਠਿਆਈ ਦਾ ਡੱਬਾ ਵੀ ਦਊਂਗਾ ਅਤੇ ਸ਼ਗਨ ਵੀ ਦਊਂਗਾ।
ਨਹੀਂ ਵੀਰੇ, ਇੰਨਾ ਹੀ ਬਹੁਤ ਆ।
ਨਾਲੇ ਮੈਨੂੰ ਇੱਕ ਗੱਲ ਦੱਸੋ, ਤੁਸੀਂ ਨਹੀਂ ਜਾਣਾ ਭੂਆ ਜੀ ਘਰੇ ਜਾਂ ਚਾਚੇ ਘਰੇ?
ਨਹੀਂ ਵੀਰੇ, ਅਸੀਂ ਨਹੀਂ ਜਾਂਦੇ।
ਕਿਉਂ? ਕਿਉਂ ਨਹੀਂ ਜਾਂਦੇ?
ਵੀਰੇ, ਹੁਣੀ ਜੋ ਤੁਸੀਂ ਸਮਝਾਇਆ, ਨਾਲ ਤਾਂ ਔਖੇ ਟਾਈਮ 'ਤੇ ਕੋਈ ਵੀ ਨਹੀਂ ਖੜਦਾ।
ਸਿਮਰਨ, ਨੇਹਾ, ਆਹ ਲਓ, ਇਹ ਵੀ ਤੁਹਾਡਾ ਗਿਫਟ ਆ ਮੇਰੇ ਵੱਲੋਂ।
ਇਹ ਕਦੋਂ ਲੈ ਕੇ ਆਇਆ ਤੂੰ?
ਭਾਜੀ, ਮੈਂ ਆਉਂਦੇ ਹੋਏ ਲੈ ਕੇ ਆਇਆ ਸੀ। ਮੈਂ ਕਿਹਾ ਤੁਸੀਂ ਦੇ ਤਾਂ ਰਹੇ ਹੋ ਗਿਫਟ, ਨਾਲ ਮੈਂ ਵੀ ਦੇ ਦਿੰਦਾ ਕੁਝ ਖਾਣ ਪੀਣ ਨੂੰ।
ਨਹੀਂ, ਇਹ ਤੂੰ ਇਹਨਾਂ ਵਾਸਤੇ ਲੈ ਕੇ ਆਇਆ ਸੀ?
ਨਹੀਂ ਭਾਜੀ, ਲੈ ਕੇ ਤਾਂ ਰਿਸ਼ਤੇਦਾਰ ਵਾਸਤੇ ਆਇਆ ਸੀ, ਪਰ ਮੈਨੂੰ ਲੱਗਦਾ ਹੁਣ ਅਸਲੀ ਰਿਸ਼ਤੇਦਾਰ ਤੱਕ ਪਹੁੰਚ ਗਈ ਇਹ ਚੀਜ਼।
Thank you ਵੀਰੇ।
Thank you ਵੀਰੇ।
ਤੁਸੀਂ thank you ਨਾ ਕਿਹਾ ਕਰੋ, ਤੁਸੀਂ ਹੋ ਸਾਡੇ ਅਸਲੀ ਰਿਸ਼ਤੇਦਾਰ ਹੋ।
ਮੈਂ ਵਾਅਦਾ ਕਰਦਾ, ਜਿੰਨੇ ਜੋਗਾ ਰੱਬ ਨੇ ਸਾਨੂੰ ਰੱਖਿਆ ਨਾ, ਔਖੇ ਟਾਈਮ ਤੁਹਾਡੇ ਨਾਲ ਖੜਾਂਗੇ। ਹਾਲਾਂਕਿ ਅਸੀਂ ਪਰਮਾਤਮਾ ਨੂੰ ਇਹ ਵੀ ਦੁਆ ਕਰਾਂਗੇ ਕਦੇ ਕਿਸੇ 'ਤੇ ਔਖਾ ਟਾਈਮ ਆਵੇ ਨਾ, ਪਰ ਜਿੰਨਾ ਚਿਰ ਸਾਡੇ ਸਾਹ ਲਿਖੇ ਨੇ ਨਾ, ਅਸੀਂ ਤੁਹਾਡੇ ਨਾਲ ਰਵਾਂਗੇ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਵਾਂਗੇ, ਠੀਕ ਹੈ? ਤੁਸੀਂ ਸਾਡੇ ਵਰਕਰ ਨਹੀਂ, ਸਾਡੀਆਂ ਛੋਟੀਆਂ ਭੈਣਾਂ ਹੋ ਅਤੇ ਅਸੀਂ ਹਮੇਸ਼ਾ ਤੁਹਾਡੇ ਨਾਲ ਨਿਭਾਵਾਂਗੇ, ਠੀਕ ਹੈ?
ਜੀ ਵੀਰੇ।
ਚੱਲ ਹੁਣ ਗੱਲਾਂ ਮਾਰੀ ਜਾਏਗਾ, ਚਾਹ ਵੀ ਪਿਲਾ ਦੇ।
ਹਾਂਜੀ ਵੀਰੇ।
ਰੋਟੀ ਦਾ ਇੰਤਜ਼ਾਮ ਹੋ ਰਿਹਾ ਨਾ?
ਹਾਂਜੀ ਹਾਂਜੀ।
ਆਪਾਂ ਇਕੱਠੇ ਬਹਿ ਕੇ ਅੱਜ ਰੋਟੀ ਵੀ ਖਾਵਾਂਗੇ, ਠੀਕ ਹੈ?
ਠੀਕ ਹੈ ਵੀਰੇ।
ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਲੱਗੀ ਵੀਡੀਓ? ਜੇ ਕਿਸੇ ਗੱਲ ਦਾ ਕਿਸੇ ਨੂੰ ਬੁਰਾ ਲੱਗਿਆ ਹੋਵੇ ਤਾਂ ਲੱਗੀ ਜਾਵੇ ਯਾਰ, ਸਹੀ ਹੈ। ਸਾਨੂੰ ਜੋ ਸਹੀ ਲੱਗੂਗਾ ਅਸੀਂ ਵੀਡੀਓ ਬਣਾਵਾਂਗੇ ਜੀ, ਸਾਨੂੰ ਜੋ ਮਾੜਾ ਲੱਗੂਗਾ ਉਹਦੇ ਖਿਲਾਫ ਬੋਲਾਂਗੇ, ਜੋ ਸਹੀ ਲੱਗੂਗਾ ਉਹ ਦੁਨੀਆ ਨੂੰ ਦਿਖਾਵਾਂਗੇ, ਠੀਕ ਹੈ ਜੀ। ਨਾ ਅਜੇ ਤੱਕ ਬਾਬਾ ਜੀ ਨੇ ਕਿਸੇ ਨਾਲ ਦੁਸ਼ਮਣੀ ਸਾਡੀ ਪਾਈ ਹੈ ਅਤੇ ਨਾ ਪਾਵੇ, ਠੀਕ ਹੈ। ਹਾਂ, ਸਹੀ ਵੀ ਹੁੰਦੇ ਨੇ ਰਿਸ਼ਤੇਦਾਰ, ਭੂਆ, ਚਾਚੇ, ਮਾਮੇ, ਤਾਏ, ਮਾਸੀਆਂ, ਹੋਰ ਕੌਣ ਹੁੰਦਾ, ਚਲੋ ਜੋ ਵੀ ਵਾਟਸੋਐਵਰ, ਸਾਰੇ ਸਹੀ ਹੁੰਦੇ ਨੇ। ਪਰ ਮੋਸਟਲੀ ਕੀ ਹੁੰਦਾ, ਖੂਨ ਪਾਣੀ ਬਣ ਗਿਆ ਹੋਇਆ। ਅੱਜ ਕੱਲ੍ਹ ਰਿਸ਼ਤੇਦਾਰੀਆਂ ਸਿਰਫ ਉਹਨਾਂ ਦੀਆਂ ਰਹਿ ਗਈਆਂ ਜਿਨ੍ਹਾਂ ਕੋਲੇ ਚਾਰ ਕੁ ਪੈਸੇ ਨੇ ਅਤੇ ਜਾਂ ਕੁਛ ਪੱਲੇ ਹੋਰ ਹੈਗਾ। ਕੋਈ ਦੁੱਖ ਦੇ ਵਿੱਚ ਖੜ੍ਹਨ ਵਾਲਾ ਸਾਥੀ ਨਹੀਂ ਲੱਭਦਾ, ਠੀਕ ਹੈ। ਹਾਂ, ਜੋ ਤੁਹਾਡਾ ਹਮੇਸ਼ਾ ਸਾਥ ਦੇ ਰਹੇ ਆ, ਜਿਵੇਂ ਇਹ ਸਾਡੇ ਕੋਲੇ ਕੰਮ ਵੀ ਕਰਦੀਆਂ ਨੇ, ਪਰ ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕਦੇ ਫੀਲ ਹੋਇਆ ਹੋਊਗਾ ਕਿ ਸਾਡੇ ਕੋਲੇ ਕੰਮ ਕਰਦੀਆਂ ਨੇ। ਕੰਮ ਤਾਂ ਨਹੀਂ ਕਰਦੇ ਸਾਡੇ ਕੋਲੇ, ਕੰਮ ਤਾਂ ਅਸੀਂ ਅੱਗੇ ਨਹੀਂ ਕਰਦੇ। ਅਤੇ ਸਾਡੀ ਕਿਸਮਤ ਚੰਗੀ ਆ, ਰੱਬ ਨੂੰ ਸ਼ੁਕਰਾਨਾ ਕਰੀਦਾ ਕਿ ਸਾਡਾ ਪਰਿਵਾਰ ਬਣਿਆ ਹੋਇਆ। ਨਜ਼ਰ ਬਹੁਤ ਛੇਤੀ ਲੱਗਦੀ ਹੈ ਸਾਨੂੰ, ਅਸੀਂ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦੇ, ਪਰ ਫਿਰ ਵੀ ਲੱਗ ਜਾਂਦੀ ਹੈ, ਠੀਕ ਹੈ। ਕਹਿੰਦੇ ਨਜ਼ਰ ਤਾਂ ਪੱਥਰ ਪਾੜ ਦਿੰਦੀ ਹੈ, ਪਰ ਸਾਡੇ 'ਚ ਪਾੜ ਪਾਉਣਾ ਥੋੜ੍ਹਾ ਜਿਹਾ ਔਖਾ ਹੈ। ਇੱਕ ਇਨਫੋਰਮੇਸ਼ਨ ਹੋਰ ਦੇਣੀ ਸੀ ਤੁਹਾਨੂੰ ਕਿ ਜਿੰਨਾ ਕੁ ਪਰਿਵਾਰ ਸਾਡਾ ਵੀਡੀਓ 'ਚ ਦਿਖਦਾ ਉਨਾ ਕੁ ਪਰਿਵਾਰ ਹੈ ਜੀ, ਉਸ ਤੋਂ ਇਲਾਵਾ ਅਸੀਂ ਕਿਸੇ ਦੀ ਕੋਈ ਹੋਰ ਜ਼ਿੰਮੇਵਾਰੀ ਨਹੀਂ ਲੈਂਦੇ, ਠੀਕ ਹੈ। ਹਾਂ, ਜਦੋਂ ਤੱਕ ਵੀਡੀਓ 'ਚ ਹੋਰ ਕੋਈ ਨਹੀਂ ਆ ਰਿਹਾ ਤਾਂ ਮਤਲਬ ਸਾਡੇ ਨਾਲ ਨਹੀਂ ਹੈਗਾ। ਅਸੀਂ ਕਿਸੇ ਦਾ ਨਾਮ ਲੈ ਕੇ ਕੁਛ ਨਹੀਂ ਕਵਾਂਗੇ। ਸਾਡਾ ਪਿਆਰ ਹੈ, ਹਰੇਕ ਦੇ ਘਰੇ ਅਸੀਂ ਰੋਟੀ ਖਾਧੀ ਹੋਈ ਆ, ਹਰੇਕ ਨਾਲ ਵਰਤਿਆ ਹੋਇਆ, ਠੀਕ ਹੈ। ਕਿਸੇ ਨੂੰ ਮਾੜਾ ਨਹੀਂ ਕਵਾਂਗੇ, ਨਾ ਮਾੜਾ ਸੋਚਾਂਗੇ। ਹਾਂ, ਸੋਚਿਆ ਸੀ ਪਹਿਲਾਂ ਥੋੜ੍ਹਾ ਜਿਹਾ, ਪਰ ਹੁਣ ਨਹੀਂ ਸੋਚਾਂਗੇ। ਆਪਣੇ ਕੰਮ ਵੱਲ ਧਿਆਨ ਦੇਵਾਂਗੇ।
ਸਾਡਾ ਪਰਿਵਾਰ ਖੁਸ਼ ਰਵੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਠੀਕ ਹੈ। ਇਹ ਸਾਡਾ ਪਰਿਵਾਰ ਹੈ, ਸਾਡੇ ਘਰ ਦੇ ਨੇ ਜਿਹੜੇ ਫੈਮਿਲੀ, ਉਹ ਵੀ ਸਾਡਾ, ਚਲੋ ਜਿਹੜਾ ਪਰਮਾਤਮਾ ਵੱਲੋਂ ਪਰਿਵਾਰ ਬਖਸ਼ਿਆ, ਉਹ ਵੀ ਸਾਡਾ ਪਰਿਵਾਰ ਹੈ। ਜੋ ਵੀ ਸਾਨੂੰ ਪਿਆਰ ਕਰਦਾ ਉਹ ਸਾਡਾ ਪਰਿਵਾਰ ਹੈ, ਠੀਕ ਹੈ। ਹਾਂ, ਜੋ ਸਾਡੇ ਤੋਂ ਅੱਕ ਗਿਆ, ਸਾਡੇ ਤੋਂ ਮਨ ਭਰ ਗਿਆ ਜਾਂ ਕੋਈ ਸਾਡੇ ਤੋਂ ਗਲਤੀ ਹੋ ਗਈ, ਹੈ ਨਾ, ਉਹ ਜੇ ਸਾਨੂੰ ਛੱਡ ਵੀ ਗਿਆ, ਅਸੀਂ ਉਹਨੂੰ ਵੀ ਮਾੜਾ ਨਹੀਂ ਕਵਾਂਗੇ, ਆਪਣੇ ਘਰੇ ਸੁਖੀ ਰਵੇ। ਠੀਕ ਹੈ ਸਰ? ਠੀਕ ਹੈ ਮੈਡਮ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਸਾਡੀ ਵੀਡੀਓ ਨੂੰ ਜਿੱਦਾਂ ਤੁਸੀਂ ਪਿਆਰ ਦਿੰਦੇ ਆਏ ਹੋ, ਮੈਨੂੰ ਅਸੀਂ ਹੱਕ ਨਾਲ ਤੁਹਾਡੇ ਤੋਂ ਪਿਆਰ ਲਵਾਂਗੇ, ਕਿਉਂਕਿ ਅਸੀਂ ਵਧੀਆ ਮੈਸੇਜ ਸਮਾਜ 'ਚ ਦਿੰਦੇ ਆਏ ਹਾਂ, ਵਧੀਆ ਕਾਮੇਡੀ ਕਰਦੇ ਆਏ ਹਾਂ, ਸਿੰਗਲ ਮੀਨਿੰਗ ਵੀਡੀਓ ਬਣਾਉਂਦੇ ਆਏ ਹਾਂ। ਕਿਸੇ ਨੂੰ ਅਸੀਂ ਨਾ ਕਦੇ ਅੱਜ ਤੱਕ ਮਾੜਾ ਬੋਲਿਆ ਤੇ ਨਾ ਸਾਨੂੰ ਲੋੜ ਪਵੇ ਅਸੀਂ ਕਿਸੇ ਨੂੰ ਮਾੜਾ ਬੋਲੀਏ, ਠੀਕ ਹੈ ਜੀ। ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਡਾ ਕਾਰੋਬਾਰ ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ, ਚੜ੍ਹਦੀ ਕਲਾ 'ਚ ਚੱਲ ਰਿਹਾ ਤੇ ਇਦਾਂ ਹੀ ਚੱਲਦਾ ਰਹੇ, ਠੀਕ ਹੈ। Surinder Singh Page ਤੇ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਸੀ, ਉਹ 'ਚ ਟੈਕਨੀਕਲ ਐਰਰ ਹੈਗਾ, 3-4 ਮਹੀਨਿਆਂ ਤੋਂ ਪੇਜ ਨਹੀਂ ਚੱਲ ਰਿਹਾ। ਸੁਰਿੰਦਰ ਸਿੰਘ ਵਾਲੀ ਆਈਡੀ ਤੇ ਚੱਲ ਰਿਹਾ, YouTube ਚੱਲ ਰਿਹਾ, Instagram ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ। ਬਾਕੀ ਸਾਰਿਆਂ ਦੇ ਆਪਣੇ ਆਪਣੇ ਚੈਨਲ ਹੈ, ਜਿਹਨੂੰ ਇਹਨਾਂ ਦੇ ਚੈਨਲਾਂ ਦਾ ਨਾਮ ਪਤਾ ਹੈ ਕਮੈਂਟ ਤੇ ਜ਼ਰੂਰ ਲਿਖ ਦਿਓ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ। ਕਮੈਂਟਾਂ ਦੇ ਵਿੱਚ ਪੂਰਾ ਪਿਆਰ ਚਾਹੀਦਾ। ਜਿਹੜਾ ਸਾਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੇਖਦਾ ਹੈ ਜਾਂ ਪਿਆਰ ਕਰਦਾ ਹੈ, ਆਪਣਾ ਨਾਮ ਲਿਖ ਕੇ ਤੇ ਆਪਣੇ ਪਿੰਡ ਦਾ ਜਾਂ ਸ਼ਹਿਰ ਦਾ ਨਾਮ ਲਿਖ ਕੇ ਜ਼ਰੂਰ ਸਾਨੂੰ ਦੱਸਿਓ। ਅਸੀਂ ਜਾਣਨਾ ਚਾਹੁੰਦੇ ਕਿ ਸਾਨੂੰ ਕੌਣ ਕਿੱਥੇ ਕਿੰਨਾ ਪਿਆਰ ਕਰ ਰਿਹਾ। ਠੀਕ ਹੈ ਜੀ, thank you so much video ਦੇਖਣ ਲਈ, ਸ਼ੇਅਰ ਕਰਨ ਲਈ, ਕਮੈਂਟ ਕਰਨ ਲਈ ਧੰਨਵਾਦ।
ਲਓ ਜੀ, ਚਾਹ ਪੀ ਲਓ ਹੁਣ।
ਜੀ।
ਜੂਠੇ ਜੂਠੇ ਗਲਾਸਾਂ 'ਚ ਕਿਉਂ ਪਾਈ ਹੋਈ ਹੈ?
ਚੱਲਣ ਦੋ। ਜੂਠੇ ਜੱਦੇ ਪਾਈ ਆ, ਧੋ ਕੇ ਲਿਆਂਦੇ ਮੈਂ,
ਮੇਰਾ ਨਾ ਧਿਆਨ ਪੂਰਾ
ਅੱਛਾ ਤਾਂ
ਧੋ ਕੇ ਲਿਆ।
ਇਹਦੇ ਦੇਣਾ ਸੀਗਾ।
ਕਿਉਂ?
ਆ ਨੇਹਾ ਲਈ ਆ, ਉਹ ਮੇਰੇ ਲਈ ਆ।
ਮੈਂ ਤੈਨੂੰ ਮਹਿੰਗੀ ਆਈਟਮ ਦਿੱਤੀ, ਤੂੰ ਫੇਰ ਸਸਤੀ ਦੇ ਟੱਕੀ ਜਾਂਦੀ ਆ।
ਨਹੀਂ, ਮੈਨੂੰ ਇਹ ਪਸੰਦ ਨਹੀਂ ਨਾ, ਮੈਨੂੰ।
ਓਹੋ, ਜ਼ਰੂਰੀ ਚੀਜ਼ ਤਾਂ ਰਹਿ ਗਈ। ਸਾਡੇ ਪਰਿਵਾਰ ਵੱਲੋਂ ਤੁਹਾਡੇ ਪਰਿਵਾਰ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਡੇ ਦੀਆਂ, ਮੇਰੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਇਹ ਦੀਆਂ ਦੀਆਂ ਤੁਹਾਡੇ ਦੀਆਂ ਦੀਆਂ ਬਹੁਤ ਮੁਬਾਰਕਾਂ। Happy Diwali, happy birthday, happy ਛੋਟੀ ਦੀਵਾਲੀ, ਹੈਪੀ ਵੱਡੀ ਦੀਵਾਲੀ, happy birthday.
Happy store.
ਬਹੁਤ।
Thank you.